ਪੰਜਾਬ ਦੇ ਵਿੱਚ ਇੱਟਾਂ ਦੇ ਭੱਠੇ ਹੋ ਗਏ ਬੰਦ। ਭੱਠਾ ਮਾਲਕਾਂ ਨੇ ਹੜਤਾਲ ਕਰਨ ਦਾ ਕਰ ਦਿੱਤਾ ਐਲਾਨ। ਘਰ ਬਣਾਉਣ ਦੇ ਵਿੱਚ ਆ ਸਕਦੀ ਹੈ ਦਿੱਕਤ। ਸਤਿ ਸ਼੍ਰੀ ਅਕਾਲ, ਦਾ ਟੀਵੀ ਐਨਆਰਆਈ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਸੁਖਮਨ ਚੀਮਾ। ਪੰਜਾਬ ਦੇ ਵਿੱਚ ਤਕਰੀਬਨ ਸੋਲਾਂ ਸੌ ਦੇ ਕਰੀਬ ਇੱਟਾਂ ਦੇ ਭੱਠੇ ਬੰਦ ਹੋ ਚੁੱਕੇ ਨੇ। ਭੱਠੇ ਬੰਦ ਹੋਏ ਨੇ, ਇਹ ਖਬਰ ਸੁਣ ਕੇ ਤੁਹਾਡੇ ਮਨ ਦੇ ਵਿੱਚ ਵੀ ਇਹੀ ਖਿਆਲ ਆਇਆ ਹੋਵੇਗਾ ਕਿ ਆਏ ਸਾਲ ਭੱਠੇ ਬੰਦ ਹੁੰਦੇ ਨੇ, ਕੋਈ ਨਵੀਂ ਖਬਰ ਨਹੀਂ ਹੈ, ਕਿਉਂਕਿ ਮੌਨਸੂਨ ਦਾ ਸਮਾਂ ਇਸ ਸਮੇਂ ਦੇ ਵਿੱਚ ਆ ਕੇ ਅਕਸਰ ਭੱਠੇ ਬੰਦ ਹੋ ਜਾਂਦੇ ਨੇ ਇੱਕ ਦੋ ਮਹੀਨੇ ਦੇ ਲਈ। ਪਰ ਇਸ ਵਾਰ ਇੱਕ ਦੋ ਮਹੀਨੇ ਦੇ ਲਈ ਨਹੀਂ, ਬਲਕਿ ਸੱਤ ਮਹੀਨੇ ਦੇ ਲਈ ਜਿਹੜਾ ਭੱਠਾ ਮਾਲਕਾਂ ਦੇ ਵੱਲੋਂ ਹੜਤਾਲ ਕੀਤੀ ਗਈ ਆ। ਮੌਸਮ ਨੂੰ ਦੇਖ ਕੇ ਭੱਠੇ ਬੰਦ ਨਹੀਂ ਕੀਤੇ ਗਏ, ਬਲਕਿ ਹੜਤਾਲ ਕੀਤੀ ਗਈ ਆ। ਸੱਤ ਮਹੀਨੇ ਦੇ ਲਈ ਭੱਠੇ ਬੰਦ ਕੀਤੇ ਗਏ ਨੇ। ਦਰਅਸਲ ਭੱਠੇ ਬੰਦ ਕਰਨ ਦੀ ਇੱਕ ਵਜ੍ਹਾ ਕਿ ਸਰਕਾਰੀ ਨਿਯਮਾਂ ਦੇ ਵਿੱਚ ਬਦਲਾਅ ਹੋ ਰਿਹਾ, ਪ੍ਰਦੂਸ਼ਣ ਦੀ ਰੋਕਥਾਮ ਨੂੰ ਲੈ ਕੇ ਕੁਝ ਨਿਯਮ ਬਦਲੇ ਜਾ ਰਹੇ ਨੇ ਤੇ ਉਸ ਤੋਂ ਵੀ ਵੱਡੀ ਗੱਲ ਹੈ ਕੱਚੇ ਮਾਲ ਦੀ ਘਾਟ ਆ ਰਹੀ ਹੈ, ਜਿਸ ਦੇ ਵਿੱਚ ਕਿ ਕਹਿ ਦਈਏ ਕਿ ਮਿੱਟੀ ਦੀ ਕਮੀ, ਜਿਸ ਦੇ ਕਾਰਨ ਇੱਟਾਂ ਦੀ ਜਿਹੜੀ ਬਣਤ ਬਣਤਰ ਦੇ ਵਿੱਚ ਕਮੀ ਆ ਰਹੀ ਹੈ। ਤਾਂ ਇਸ ਗੱਲ ਨੂੰ ਲੈ ਕੇ ਜਿਹੜਾ ਹੁਣ ਭੱਠਾ ਮਾਲਕਾਂ ਦੇ ਵੱਲੋਂ ਲੰਬੀ ਹੜਤਾਲ ਦਾ ਐਲਾਨ ਕਰ ਦਿੱਤਾ ਗਿਆ, ਜਿਸ ਦੇ ਵਿੱਚ ਇੱਟਾਂ ਦੀ ਕਮੀ ਦੇ ਕਾਰਨ ਨਵੇਂ ਘਰਾਂ ਦੇ ਵਿੱਚ, ਸਕੂਲਾਂ ਦੇ ਵਿੱਚ, ਹਸਪਤਾਲਾਂ ਤੇ ਰੋਡਾਂ ਦੇ ਜਿਹੜਾ ਕੰਮ ਚੱਲਦਾ, ਜਿੱਥੇ ਵੀ ਸਾਰੀ ਇੱਟਾਂ ਦੀ ਵਰਤੋਂ ਹੁੰਦੀ ਆ, ਉਹ ਸਾਰਾ ਕੰਮ ਰੋਕਣ ਦਾ ਪੰਜਾਬ ਦੇ ਵਿੱਚ ਖਤਰਾ ਮੰਡਰਾਉਣ ਲੱਗ ਗਿਆ। ਮਜ਼ਦੂਰਾਂ ਨੂੰ ਜਿਹੜਾ ਰੁਜ਼ਗਾਰ ਨਹੀਂ ਮਿਲੇਗਾ, ਜਾਣੀ ਕਿ ਜਿਹੜੇ ਮਜ਼ਦੂਰ ਭੱਠੇ ਦੇ ਉੱਪਰ ਕੰਮ ਕਰਦੇ ਸੀ ਉਹਨਾਂ ਨੂੰ ਜਿਹੜਾ ਬੇਰੁਜ਼ਗਾਰੀ ਦਾ ਖਤਰਾ ਇੱਕ ਪੈਦਾ ਹੁੰਦਾ ਨਜ਼ਰ ਆਇਆ। ਤੇ ਨਾਲ ਦੀ ਨਾਲ ਜਿਹੜੇ ਲੋਕਾਂ ਨੇ ਨਵਾਂ ਘਰ ਬਣਾਉਣਾ ਉਹਨਾਂ ਨੂੰ ਘਰ ਬਣਾਉਣਾ ਮਹਿੰਗਾ ਹੋਣ ਲੱਗ ਗਿਆ, ਕਿਉਂਕਿ ਜਿੱਥੇ ਇਹ ਅਕਸਰ ਕਿਹਾ ਜਾਂਦਾ ਇੱਕ ਇਕਨੋਮਿਕਸ ਦਾ ਇੱਕ ਸਿਧਾਂਤ ਵੀ ਆ ਕਿ ਜੇਕਰ ਜਿਸੇ ਚੀਜ਼ ਦੀ ਸਪਲਾਈ ਘਟਦੀ ਆ ਤੇ ਨਾਲ ਦੀ ਨਾਲ ਜਿਹੜਾ ਉਸਦਾ ਰੇਟ ਆ ਉਸਦੇ ਵਿੱਚ ਬਹੁਤ ਵੱਡੇ ਪੱਧਰ ਤੇ ਵਾਧਾ ਹੋ ਜਾਂਦਾ। ਅਜਿਹਾ ਹੀ ਇਸ ਤਰੀਕੇ ਹੁਣ ਪੰਜਾਬ ਦੇ ਵਿੱਚ ਇੱਟਾਂ ਦਾ ਹੋ ਰਿਹਾ, ਜਿੱਥੇ ਕਿ ਇੱਟਾਂ ਪਹਿਲਾਂ ਜਿਹੜਾ ਭੱਠਿਆਂ ਤੋਂ ਤਕਰੀਬਨ ਪਚਵੰਜਾ ਸੌ ਨੂੰ ਜਿਹੜਾ ਹਜ਼ਾਰ ਇੱਟ ਮਿਲਦੀ ਸੀ, ਤਾਂ ਇਸ ਵਕਤ ਪੈਂਹਠ ਸੌ ਸੱਤ ਹਜ਼ਾਰ ਦੇ ਕਰੀਬ ਇੱਟਾਂ ਦਾ ਰੇਟ ਹੋ ਚੁੱਕਿਆ। ਲੋਕਾਂ ਨੂੰ ਘਰ ਬਣਾਉਣ ਦੇ ਵਿੱਚ ਦਿੱਕਤ ਆ ਰਹੀ ਆ। ਹਲੇ ਭੱਠਿਆਂ ਤੇ ਕਾਫੀ ਇੱਟਾਂ ਦਾ ਸਟਾਕ ਪਿਆ, ਪਰ ਜਿਉਂ-ਜਿਉਂ ਇਹ ਸਟਾਕ ਨੇ ਖਤਮ ਹੁੰਦੇ ਜਾਣਾ ਤੇ ਨਾਲ ਦੀ ਨਾਲ ਫਿਰ ਰੇਟ ਨੇ ਜਿਹੜਾ ਹੋਰ ਅਸਮਾਨੀ ਚੜ੍ਹਦਾ ਜਾਣਾ, ਸੱਤਵੇਂ ਅਸਮਾਨ ਤੇ ਇੱਟਾਂ ਦਾ ਰੇਟ ਚੜ੍ਹ ਸਕਦਾ। ਸਰਕਾਰ ਨੇ ਪ੍ਰਦੂਸ਼ਣ ਘਟਾਉਣ ਦੇ ਲਈ ਕੁਝ ਨਵੇਂ ਨਿਯਮ ਬਣਾਏ ਨੇ ਤੇ ਨਾਲ ਦੀ ਨਾਲ ਕਿਸਾਨੀ ਜ਼ਮੀਨ ਤੇ ਭੱਠੇ ਚਲਾਉਣ ਦੀ ਮਨਾਹੀ ਹੋ ਗਈ ਹੈ। ਨਵੀਆਂ ਮਸ਼ੀਨਾਂ ਤੇ ਤਕਨੀਕ ਲਾਉਣ ਦੇ ਲਈ ਜਿਹੜਾ ਲਾਗਤ ਵੱਧ ਗਿਆ। ਜਦੋਂ ਭੱਠੇ ਬੰਦ ਹੋਏ ਤਾਂ ਇੱਟਾਂ ਦੀ ਸਪਲਾਈ ਘੱਟ ਹੋ ਗਈ ਹੈ, ਜਿਸ ਕਰਕੇ ਇੱਟਾਂ ਦਾ ਰੇਟ ਬਹੁਤ ਜ਼ਿਆਦਾ ਵਧਣ ਲੱਗ ਚੁੱਕਿਆ। ਜੇਕਰ ਆਉਣ ਵਾਲੇ ਹਫ਼ਤਿਆਂ ਦੇ ਵਿੱਚ ਭੱਠੇ ਨਹੀਂ ਚੱਲਦੇ ਤਾਂ ਸੂਬੇ ਦੇ ਵਿੱਚ ਇੱਟਾਂ ਦੀ ਕਮੀ ਹੋ ਜਾਵੇਗੀ ਤੇ ਇਸ ਕਰਕੇ ਇਸੇ ਦੇ ਨਾਲ ਰੀਅਲ ਐਸਟੇਟ ਦੇ ਜਿਹੜੇ ਰੇਟ ਵੀ ਵੱਧ ਸਕਦੇ ਨੇ। ਭੱਠਾ ਮਾਲਕ ਕਹਿੰਦੇ ਨੇ ਕਿ ਸਰਕਾਰ ਨੇ ਉਹਨਾਂ ਦੇ ਕੰਮ ਦੇ ਉੱਪਰ ਰੋਕ ਲਾ ਦਿੱਤੀ ਹੈ। ਉਹਨਾਂ ਦੀ ਮੰਗ ਹੈ ਕਿ ਸਰਕਾਰ ਨਵੇਂ ਨਿਯਮ ਸੌਖੇ ਬਣਾਵੇ ਅਤੇ ਭੱਠਾ ਚਲਾਉਣ ਦੀ ਇਜਾਜ਼ਤ ਦੇਵੇ। ਸਰਕਾਰ ਦਾ ਕਹਿਣਾ ਹੈ ਕਿ ਵਾਤਾਵਰਨ ਦੀ ਰੱਖਿਆ ਕਰਨੀ ਜ਼ਰੂਰੀ ਹੈ। ਸਾਫ਼ ਸੁਥਰੇ ਭੱਠਿਆਂ ਨੂੰ ਹੀ ਚਲਾਉਣ ਦੀ ਇਜਾਜ਼ਤ ਮਿਲੇਗੀ ਅਤੇ ਨਵੀਂ ਟੈਕਨੋਲੋਜੀ ਦੇ ਨਾਲ ਹੀ ਜਿਹੜੀ ਮਦਦ ਦਿੱਤੀ ਜਾਵੇਗੀ। ਪਰ ਇੱਥੇ ਇੱਕ ਕੁਝ ਨਿੱਜੀ ਚੈਨਲਾਂ ਦੇ ਉੱਪਰ ਜਿਹੜੀਆਂ ਕੁਝ ਭੱਠਾ ਮਾਲਕਾਂ ਦੀਆਂ ਬਿਆਨਬਾਜ਼ੀਆਂ ਨੇ, ਉਹ ਵੀ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਭੱਠਾ ਮਾਲਕ ਇਹ ਕਹਿੰਦੇ ਨੇ ਕਿ ਜਿਹੜਾ ਸਾਨੂੰ ਕਿਸਾਨਾਂ ਦੀ ਜ਼ਮੀਨ ਦੇ ਵਿੱਚੋਂ ਜਿੱਥੇ ਅਸੀਂ ਮਿੱਟੀ ਚੱਕਣ ਨੂੰ ਲੈ ਕੇ ਠੇਕਾ ਲੈਂਦੇ ਹਾਂ, ਕੁਝ ਕੁ ਦਿਨਾਂ ਦਾ ਸਮਾਂ ਮਿਲਦਾ, ਵੀਹ ਕੁ ਦਿਨ ਦਾ, ਇੰਨੇ ਦਿਨ ਦੇ ਵਿੱਚ ਜਿਹੜੀ ਮਿੱਟੀ ਉਸ ਤਰੀਕੇ ਨਹੀਂ ਚੱਕ ਹੁੰਦੀ, ਸਾਨੂੰ ਸਮਾਂ ਜ਼ਿਆਦਾ ਚਾਹੀਦਾ। ਤੇ ਇਸ ਕਰਕੇ ਵੀ ਜਿਹੜਾ ਉਹਨਾਂ ਕਿਹਾ ਕਿ ਕੱਚੇ ਮਾਲ ਦੇ ਵਿੱਚ, ਉਹਨਾਂ ਦਾ ਕੱਚਾ ਮਾਲ ਮਿੱਟੀ ਆ ਜੋ ਖੇਤਾਂ ਦੇ ਵਿੱਚੋਂ ਕਿਸਾਨੀ ਜ਼ਮੀਨ ਦੇ ਵਿੱਚੋਂ ਚੱਕਦੇ ਨੇ, ਤਾਂ ਉਸ ਕਰਕੇ ਵੀ ਦਿੱਕਤ ਆ ਰਹੀ ਹੈ। ਤਾਂ ਜਾਣੀ ਕਿ ਹੁਣ ਸਿੱਧੇ ਤੌਰ ਤੇ ਭੱਠਾ ਮਾਲਕ ਕੇਂਦਰ ਸਰਕਾਰ ਦੇ ਨਾਲ ਖਫਾ ਹੋ ਚੁੱਕੇ ਨੇ, ਨਾਰਾਜ਼ ਹੋ ਚੁੱਕੇ ਨੇ, ਪਰ ਉਹਨਾਂ ਦੀ ਨਾਰਾਜ਼ਗੀ ਦਾ ਆਮ ਲੋਕਾਂ ਦੇ ਜਿਹੜਾ ਜਿਹੜੇ ਮਕਾਨ ਦੀ ਉਸਾਰੀ ਦੇ ਉੱਪਰ ਅਸਰ ਪਵੇਗਾ, ਕਿਉਂਕਿ ਜਿੱਥੇ ਸਟਾਕ ਦੇ ਵੀ ਪ੍ਰੋਡਕਸ਼ਨ ਦੇ ਵਿੱਚ ਕਮੀ ਆ ਜਾਵੇਗੀ ਇੱਟਾਂ ਦੀ, ਤਾਂ ਫਿਰ ਜਦੋਂ ਪ੍ਰੋਡਕਸ਼ਨ ਦੇ ਵਿੱਚ ਕਮੀ ਆ ਗਈ, ਸਟਾਕ ਘਟ ਗਿਆ, ਤਾਂ ਵਾਜਬ ਜਿਹੀ ਗੱਲ ਆ ਕਿ ਰੇਟ ਵੱਧ ਜਾਣਗੇ, ਸੱਤਵੇਂ ਅਸਮਾਨ ਤੇ ਇੱਟਾਂ ਦੇ ਜਿਹੜੇ ਰੇਟ ਚੜ੍ਹ ਸਕਦੇ ਨੇ। ਤਾਂ ਭੱਠਾ ਮਾਲਕ ਕਹਿੰਦੇ ਨੇ ਕਿ ਪੰਜਾਬ ਸਰਕਾਰ ਇੱਕ ਵਿਚੋਲਗੇ ਦਾ ਕੰਮ ਕਰਕੇ ਸਾਡੀ ਕੇਂਦਰ ਸਰਕਾਰ ਦੇ ਨਾਲ ਜਿਹੜੀਆਂ ਮੰਗਾਂ ਨੇ ਉਹਨਾਂ ਦੇ ਉੱਪਰ ਸਹਿਮਤੀ ਕਰਾਵੇ, ਤਾਂ ਹੀ ਜਿਹੜੇ ਭੱਠੇ ਨੇ ਮੁੜ ਤੋਂ ਚਲਾਏ ਜਾ ਸਕਦੇ ਨੇ। ਤਾਂ ਤੁਸੀਂ ਦੇਖੋ ਕਿ ਕਿੱਡੀ ਵੱਡੀ ਗਿਣਤੀ ਦੇ ਵਿੱਚ ਤਕਰੀਬਨ ਪੰਜਾਬ ਦੇ ਵਿੱਚ ਸੋਲਾਂ ਸੌ ਇੱਟਾਂ ਦੇ ਭੱਠੇ ਬੰਦ ਹੋ ਚੁੱਕੇ ਨੇ।